ਹੈ।
ਇੰਨੀ ਮੇਰੀ ਨੋਨੀ ਜੀ ਚਿਰੀ ਹੈ ਤਾਂ ਮੇਰੇ ਤਾਂ ਦੰਦ ਦੁਖਣ ਲੱਗ ਜਾਂਦੇ ਇਹਨੂੰ ਪਾਰ ਕਰ ਕਰਕੇ।
ਗੁੱਸੇ ਹੋਈ।
ਨਹੀਂ ਕਰ
ਕਹਿੰਦਾ ਚਿੱਤੜਾਂ ਤੇ ਗੋਲੀ।
ਚਾਚਾ ਗਿੱਧਾ ਮਾਰੇ ਸਾਡੇ ਨੰਨੇ ਦਾ ਵਿਆਹ ਗਿੱਧਾ ਪਾਓ ਕੁੜੀਓ। ਇਹ ਵੀਰਾ ਹੁਣੇ ਹੁਣੇ ਭਰਤੀ ਹੋਇਆ ਪੁਲਿਸ ਚ ਨਵਾਂ ਨਵਾਂ, ਜੇ ਕਿਤੇ ਕਿਸੇ ਨੂੰ ਵੀ ਚਲਾਨ ਕੱਟਣ ਲਈ ਮਿਲੇ।
Guys, welcome back to channel Aman Cheema vlogs. ਸਾਡੇ ਸਾਡੇ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਬਿਲਕੁਲ ਠੀਕ ਆ। ਤਾਂ ਦੋਸਤੋ, ਸ਼ਾਮ ਹੋ ਚੁੱਕੀ ਹੈ, ਮੰਮਾ ਹਲੇ ਤੱਕ ਘਰ नहीं आएंगे, मम्मी अपने रास्ते में होंगे। तो अभी दोस्तों मुझे समझ नहीं आ रही क्या करूं। अभी मेरा फ्रेंड भी यहीं पर था, वो फ्रेंड सब चल चुके हैं। तो दोस्तों अभी गुरप्रीत बीरे हमारे एक चाचा जी हमारे लिए लेकर आए हैं नूडल्स, तो ये हमारे नूडल्स पड़े हैं। दोस्तों मैं ਰੀਤ ਨੂੰ ਕੁਛ ਨਹੀਂ ਦੇਣਾ ਕਿਉਂਕਿ ਇਹਨੇ ਇੱਕ ਬੰਦੇ ਦੇ ਹੱਥ ਦੀ ਬਣੀ ਮੈਗੀ ਖਾਧੀ ਸਾਰਿਆਂ ਨੇ। ਨੂਡਲ ਘੈਂਟ ਦੋਸਤੋ, ਪਰ ਜੇ ਮੈਗੀ ਮਿਲ ਜਾਂਦੀ ਉਹ ਵਾਲੀ। ਤੇ ਚਲੋ ਦੋਸਤੋ ਖਾ ਲਈਏ, ਫਿਰ ਮਿਲਦੇ ਹਾਂ ਜਦੋਂ ਮੰਮਾ ਆਉਂਦੇ ਆ ਤੁਹਾਨੂੰ ਆਪਾਂ। ਜੇ ਤੂੰ ਘਰੋਂ ਬਾਹਰ ਨਿਕਲੀ ਤੇਰੇ ਚਪੇੜਾਂ ਨੇ।
ਮੈਂ ਚੱਲਾਂ ਵਾਂ।
ਦੀਦੀ ਕੀ ਜੂਹ ਨਾ ਟੱਪੀ।
ਗੁਰਵੀਰ ਕੋਲ ਚੱਲਾਂ ਵਾਂ।
ਹਾਂ, ਦੀਦੀ ਕੀ ਜੂਹ ਨਾ ਟੱਪੀ,
ਦੀਦੀ ਕੇ ਤੂੰ ਨਾ ਤੂੰ ਤਾਂ।
ਟੱਟੀ ਖਾ। ਚਲੋ ਦੋਸਤੋ ਬਾਅਦ ਚ ਮਿਲਦੇ ਜਦੋਂ ਮੰਮਾ ਆਉਂਦੇ ਆ। ਤਾਂ ਮੰਮਾ ਆ ਗਏ ਨੇ ਦੋਸਤੋ, ਮੰਮਾ ਆ ਚੁੱਕੇ ਨੇ ਫਾਈਨਲੀ। ਤਾਂ ਮੈਂ ਥੱਕਿਆ ਗਾਇਸ, ਬਹੁਤ ਥੱਕਿਆ ਹੋ ਕਿ ਸਮਾਨ ਢੋ ਢੋ ਕੇ ਮੈਂ ਥੱਕ ਚੁੱਕਿਆ।
ਮੰਮਾ, ਮੰਮਾ,
ਫੜਿਓ ਫੜਿਓ ਆ ਫੜੋ ਪਹਿਲਾਂ ਯਾਰ, ਆ ਜ਼ਿਆਦਾ ਜ਼ਰੂਰੀ ਆ।
ਇੱਕ ਮਿੰਟ
ਬਾਬੂ।
ਆ ਫੜ, ਮੈਂ ਤਾਂ ਖਾ ਰਹੀ, ਮੈਨੂੰ ਭੁੱਖ ਬਹੁਤ ਲੱਗੀ ਹੋਈ ਆ, ਫੜੀ ਦਿੱਤੇ।
ਹੈਲੋ ਗਾਇਜ਼,
ਤਾਂ ਦੋਸਤੋ ਮੈਂ ਥੱਕ ਚੁੱਕਿਆ ਹਾਂ।
ਹੈਲੋ ਗਾਇਜ਼, ਗਾਇਜ਼ ਕੱਲ ਇੱਕ ਮੇਰੀ ਇੰਟਰਵਿਊ ਨਾ ਮੈਂ ਹੈਗੀ, ਉਹ ਪਿਛਲੇ ਸਾਲ ਦੀ ਹੈ, ਉਹ ਅਸੀਂ ਪਾਈ ਹੈ ਤੇ ਉਹਦੇ ਤੇ ਵਧੀਆ ਵਿਊਜ਼ ਜਾ ਰਹੇ ਨੇ।
ਨਿਊਡਲ ਖਾ ਦੇ।
ਪਲੀਜ਼ ਸਾਡੀ ਹੈਲਪ ਕਰੋ ਇਸ ਕਿ ਸਾਡਾ ਜਿਹੜਾ ਇਹ ਟਾਈਮਰ ਹੈ ਕੰਪਲੀਟ ਹੋ ਜਾਵੇ। ਫਟਾਫਟ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ? ਬਾਕੀ ਖਾ ਕੇ ਬੋਲਦੇ ਆ, ਬਹੁਤ ਕੁਝ ਬੋਲਣਾ।
ਬਾਏ ਬਾਏ।
ਦੋਸਤੋ ਦੋਸਤੋ ਮੈਂ ਬੇਲਪੁਰੀ ਖਾ ਲਿਆ, ਪਰ ਮੈਂ ਕਹਿੰਦਾ ਬਹੁਤ ਜ਼ਿਆਦਾ ਥੱਕ ਚੁੱਕਿਆ। ਮੈਂ ਕਿਉਂ ਥੱਕਾ ਤੁਹਾਨੂੰ ਮੰਮਾ ਦੱਸਦੇ ਆ, ਦੱਸੋ।
ਕਿਉਂ ਥੱਕ ਕਾਹਦੇ ਨਾਲ ਗਿਆ? ਮਿਸਤਰੀ ਲੱਗਿਆ ਗਿਆ ਸਾਡੇ ਘਰ ਦੇ ਮੁਰੰਮਤ ਹੋ ਰਹੀ ਹੈ, ਮੁਰੰਮਤ।
ਗਾਇਸ, ਤੁਹਾਨੂੰ ਚਾਹ ਪੀ ਕੇ ਮਿਲਦੇ ਆ ਬਾਅਦ ਚ, ਦੱਸਦੇ ਤੁਹਾਨੂੰ ਸਾਰੀ ਕਹਾਣੀ ਕੀ ਹੋ ਰਿਹਾ ਵਾ।
ਦੋਸਤੋ
ਤੂੰ ਦੱਸ ਕੀ ਕਰਦਾ ਸੀ?
ਕੁਛ ਨਹੀਂ,
ਆ ਲੈ
ਹਾਂ,
ਮੈਂ ਤਾਂ ਦੋਸਤੋ ਆਗੇ ਚੱਲ ਰਿਹਾ, ਦੋਸਤੋ ਵਲੋਗ ਚੱਲ ਰਿਹਾ,
ਫੜੀ ਓਏ।
ਵਲੌਗ ਚੱਲ ਰਿਹਾ।
ਮੈਂ ਨਹੀਂ ਖਾ ਹਾਂ ਕੋਲੇ
ਪਹਿਲਾਂ ਬਣਾ ਕੇ ਅਸੀਂ ਆਪ ਹੀ ਦੇਖਦੇ ਆ ਗਾਇਸ। ਆ ਦੇਖ ਲੈ ਮੇਰੇ ਵਾਲ,
ਦੋਸਤੋ ਕੋਲਾ ਸਾਡਾ ਹੈ,
ਇੰਨੀ ਮੇਰੀ ਨੋਨੀ ਜੀ ਚਿਰੀ ਹੈ ਤਾਂ ਮੇਰੇ ਤਾਂ ਦੰਦ ਦੁਖਣ ਲੱਗ ਜਾਂਦੇ ਇਹਨੂੰ ਪਾਰ ਕਰ ਕਰਕੇ। ਦੇਖੀ ਪਾਰ ਕਰ ਕਰਕੇ ਨਹੀਂ ਮੇਰੀ ਚਿਰੀ ਨੂੰ ਪਾਰ ਕਰ ਕਰਕੇ। ਹੈਲੋ ਕਰ ਦੋ, ਹੈਲੋ ਕਰ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਦੋ ਸਾਰਿਆਂ ਨੂੰ। ਕੋ ਸਤਿ ਸ਼੍ਰੀ ਅਕਾਲ, ਕੈਸੇ ਹੋ ਗਾਇਸ ਆਪ, ਕੈਸੇ ਹੋ? I am good, मैं नोना बच्चा हूँ, मैं तो अच्छा बच्चा हूँ। ਆ ਦੇਖ ਲੈ ਇੱਧਰ, ਆ ਦੇਖ ਲਓ ਅੱਛੇ ਬੱਚੇ ਦੇ ਕੰਮ। ਇਹ ਮੰਮਾ ਦੀ ਬਾਲ ਪੱਟੀ ਜਾਂਦੀ ਆ, ਇਹ ਮੰਮਾ ਦੀ ਬਾਲ ਪੱਟੀ ਜਾਂਦੀ ਆ।
ਕੁੱਟਦੀ ਵੀ ਆ।
ਆ ਦੇਖੋ, ਚੱਕ ਨੀ ਥੱਪੜ।
ਫੜੂਗਾ ਫੜੂਗਾ ਫਿਰ
ਨਹੀਂ, ਮੈਂ ਤੈਨੂੰ ਕਿਤਨਾ ਫੜ ਕੇ ਤੇ ਮਿੰਦੂ ਦੇ ਵਿਆਹ।
ਹੱਥ ਦੇਖੋ ਸਾਰਾ।
ਸਤਿ ਸ਼੍ਰੀ ਅਕਾਲ ਬਾਦੋ, ਚਲੋ।
ਆ ਬਾਤੀ ਬਾਤੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਦੋ ਦੋ ਸਰਵਾਲੇ ਲੈ ਕੇ ਜਾਣੇ।
ਸਤਿ ਸ਼੍ਰੀ ਅਕਾਲ ਜੀ। ਹਾਂ, ਉਹ ਪਾਪਾ ਵੀ ਆ ਗਏ, ਪਾਪਾ ਨੂੰ ਵੀ ਸਤਿ ਸ਼੍ਰੀ ਅਕਾਲ ਬਾਦੋ। ਤੇ ਪਾਪਾ ਜੀ, ਸਤਿ ਸ਼੍ਰੀ ਅਕਾਲ ਬਾਦੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਬੋਲਦਾ ਵੀ ਆ।
ਬੋਲਦਾ ਨਾ ਕੁਝ।
ਹਾਂ।
ਉਹਦੇ ਉਹਦੇ ਉਹਦੇ।
ਹੈਲੋ ਕਰ ਦੋ, ਹੈਲੋ।
ਦੇਖ
ਐਸੇ ਹੈਲੋ ਗਾਇਸ, ਐਸੇ ਕਰ ਦੋ, ਹੈਲੋ ਗਾਇਸ। ਬੋਦੇ ਨੀ ਸ਼ਾਰੀਏ ਚੁਰੀਏ, ਤੂੰ ਬੋਲਦੇ ਨੀ। ਤੂੰ ਮੇਰੇ ਬਾਲ ਪੱਟੀ ਚੱਲ, ਤੇਰੇ ਮੈਂ ਕੁੱਟ ਕੁੱਟ ਕੇ ਤੈਨੂੰ ਬੰਦਾ ਵਾ ਦੇਣਾ ਤੈਨੂੰ ਮੈਂ। ਹਾਂ।
ਪਾਪਾ ਦੱਸ ਗਿਆ ਨਾ ਹੁਣ, ਪਾਪਾ
ਕਿੱਥੇ ਜਾਣਾ ਮੈਂ? ਪਾਪਾ ਕੋ ਨਾਨਾ, ਆਏ ਹਾਏ।
ਉਹ ਜੋ ਕਹਿੰਦਾ ਮੈਨੂੰ ਪਾਪਾ ਕੋ ਜਾਣ ਦੋ। ਪਾਪਾ ਕਿੱਥੇ ਆ?
ਪਾਪਾ ਕਿੱਥੇ? ਆਵਾਜ਼ ਮਾਰੀ ਗੱਲ ਪਿੱਛੇ।
ਗੁਰਵੀਰ ਸਿੰਘ ਜੀ।
ਕਿਵੇਂ ਖਿਰਗੀ ਨੀ ਮੇਰੀ ਚਿਰੀ ਜੀ, ਆਏ ਹਾਏ।
ਹੁਣ ਜਾਣਾ।
ਹਾਏ ਵੇ ਤੇਰਾ ਕਾਲਜਾ ਕੱਢਿਆ ਬਾਲ।
ਹੁਣ ਮੈਂ ਜਾਣਾ ਹੁਣ ਬਸ ਮੈਂ।
ਨਹੀਂ, ਬਾਲ ਮੜਮੜ ਪੱਟ ਪੱਟ ਮਗਰੋਂ ਲੈ ਆਉਂਦਾ ਵਾ।
ਨਾ ਕਰ ਅੰਬਰ।
ਪਸੰਦ।
ਕਹਿੰਦਾ ਜਾਣ ਦੋ।
ਜਾ ਭੱਜ ਜਾ, ਮੈਂ ਨਹੀਂ ਬਾਰਾਂ ਤੈਨੂੰ।
ਜਾਓ ਫਿਰ।
ਉਹ ਵੀ ਕਹਿੰਦਾ ਮੈਂ ਕਿਹੜਾ ਬੁਲਾਉਣਾ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਇਹਨੂੰ ਮੁੱਕਦੀ ਹੁਣ ਇੰਨੀਆਂ ਸਤਿ ਸ੍ਰੀ ਅਕਾਲ ਨਾ ਚਾਚਾ ਗਿੱਧਾ ਬਾਰੇ ਸਾਡੇ ਨੰਨੇ ਦਾ ਵਿਆਹ, ਗਿੱਧਾ ਪਾਓ ਕੁੜੀਓ, ਸਾਡੇ ਗੁੜੀ ਦਾ ਵਿਆਹ। ਹਾਏ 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 ਹਾਏ,
ਇਹ ਚੁੱਪ।
ਤੂੰ ਗਿੱਧਾ ਨਹੀਂ ਹੈ। ਲੈ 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 ਲੈ, ਵਰ ਜਾ ਵਰ ਜਾ, ਫੋਨ ਵਾਲਿਆਂ ਨੂੰ ਖਾ ਲੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨੀ ਸਤਿ ਸ੍ਰੀ ਅਕਾਲ।
ਏ
ਤੂੰ ਵੱਡੀ ਹੋ ਗਈ? ਨਹੀਂ ਹਾਂ, ਤੂੰ ਵੱਡੀ ਹੋ ਕਿ ਪਾਪਾ
ਵੱਡੀ।
ਹਾਈ ਗਾਇਸ।
ਕਿ ਪਾਪਾ
ਵਲੌਗ ਦੂਸਰੇ
ਮੌਜੀ ਦਾ ਕਰਕੇ ਆ।
ਦੇਖੀ ਕੁਛ ਕਹਿੰਦਾ।
ਵਲੌਗ ਦੂਜਾ ਬਣਾਇਆ ਵਾ ਵਲੌਗ।
ਇੰਨੀ ਛੱਤ ਲੱਗ ਗਿਆ ਤੂੰ।
ਹਾਈ ਗਾਇਸ।
ਦੋਸਤੋ, ਸਤਿ ਸ਼੍ਰੀ ਅਕਾਲ ਹੋ ਜਾਂਦੀ ਆ, ਬਾਅਦ ਚੋਂ ਮਿਲਦਾ ਤੁਹਾਨੂੰ ਜਦ ਕੋਈ ਗੱਲ ਹੋਈ।
ਦੋਸਤੋ, ਸਤਿ ਸ਼੍ਰੀ ਅਕਾਲ। ਵਲੌਗ ਬਣਾਉਂਦੇ ਵੇ ਵਲੌਗ ਬਣਾਉਂਦੇ ਲਈ ਤੁਹਾਨੂੰ ਕੀਤਾ ਪਤਾ ਨਹੀਂ, ਨੂੰ ਯਾਦ ਨਹੀਂ ਰਹਿੰਦਾ।
ਗਾਇਸ, ਇਹ ਤੁਹਾਨੂੰ ਪਤਾ ਨਹੀਂ ਕਿਹੜੀ ਭਾਸ਼ਾ ਬੋਲਦਾ, ਜੇ ਤੁਹਾਨੂੰ ਸਮਝ ਆ ਗਈ ਤਾਂ ਦੱਸ ਦਿਓ, ਸਾਨੂੰ ਨਹੀਂ ਪਤਾ ਕਿਹੜੀ ਭਾਸ਼ਾ ਬੋਲਦਾ।
ਦੋਸਤੋ ਦੋ ਦੋ।
ਦੋਸਤੋ, ਮੈਂ ਹਜੇ ਗੇਟਾਂ 'ਚ ਹੀ ਖੜਾ ਸੀਗਾ, ਮੰਮੀ ਦਾ ਪਤਾ ਨਹੀਂ ਅਰਜੈਂਟ ਫੋਨ ਆਇਆ, ਜਲਦੀ ਹੋ। ਹਾਂਜੀ, ਮੈਂ ਕਿਉਂ ਸ਼ੁਕਰ ਆ, ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕਿਆ ਹੈ।
ਖਿੱਚਣੀ ਆ। ਨਹੀਂ ਲਿਆ ਜਾਂਦਾ।
ਇੱਕ ਮਿੰਟ ਦੋਸਤੋ, ਫੋਟੋ ਖਿੱਚ ਲਾਂ। ਦੋਸਤੋ, ਸਕਰੀਨਸ਼ਾਟ ਤੇ ਲੈ ਲਿਆ ਆਪਾਂ, ਫੋਟੋ ਖਿੱਚਤੀ ਹੈ। ਤਾਂ ਇੱਧਰ ਦੇਖੋ ਕਿਆ ਵੱਜੀ ਅੰਮਾ, ਮੈਨੂੰ ਬੰਦ ਹੀ ਨਹੀਂ ਉਹ ਬੰਦ।
ਮੈਂ ਵੀ ਮੇਰੀ ਬਾਂਹ ਤੇ ਪਿਆ ਹੋਇਆ ਸੀਗਾ, ਹੁਣ ਬ- ਗਰਮੀ ਵਾਲੀ ਆ ਗਈ, ਮੈਂ ਥੱਲੇ ਪਾਤਾ, ਉੱਠ ਗਿਆ, ਹੁਣ ਟਿਕਿਆ ਪਿਆ, ਬੋਲਦਾ ਨਹੀਂਗਾ ਪਿਆ ਟਿਕ।
ਚੱਲ ਬੱਚਾ ਹੈ, ਸਾਨੂੰ ਸੋਹਣਾ ਵਜਾ ਕਿੰਨਾ ਲੱਗਦਾ ਹੈ, ਸਾਨੂੰ ਵਜਾ ਕਿੱਦਾਂ ਕੂਤਾ ਹੈ ਛਾਮਾ ਵੀ ਨੋਚ।
ਰੁਮਾਲ ਖਣੀ ਕਿਹੋ ਜਿਹਾ ਇੱਕ ਤਾਂ ਮਿਲਿਆ ਨੀ, ਰੁਮਾਲ ਹੀ ਨਹੀਂ ਛੱਡਦਾ ਗਾ।
ਪਿਆਰ ਵਾਲਾ ਦਰਮਾਨਾ। ਤਾਂ ਦੋਸਤੋ, ਮੰਮੀ ਵਿਹਲੇ ਬੈਠੇ, ਕਾਲੂ ਵੀਰਾ ਹੋਣੀ ਆਪਣੇ ਸਾਰੇ ਚੱਲ ਗਏ, ਤਾਂ ਆਪਾਂ ਵੀ ਚੱਲੇ ਆ ਘਰ ਨੂੰ। ਚੱਲੇ ਸੀਗੇ, ਮਤਲਬ ਬਾਹਰ ਚੱਲੇ ਹਨਾ। ਤਾਂ ਮਿਲਦੇ ਦੋਸਤੋ ਨੂੰ ਰੁਕ ਕੇ ਜਦੋਂ ਫਿਰ ਇੱਕ ਐਕਟੀਵਿਟੀ ਹੁੰਦੀ ਹੈ। ਫਿਲਹਾਲ ਤਾਂ ਕੁਝ ਕਰਨ ਦਾ ਸੀ ਨਹੀਂ। ਧੂੰਆਂ ਠੰਡ ਆਈ। ਦੋਸਤੋ, ਅਸੀਂ ਬਾਹਰ ਬੈਠ ਆਏ ਸਰਜਨ ਚਾਚੂ ਨੇ ਅੱਜ ਪੱਗ ਬੰਨੀ। ਦੋਸਤੋ, ਦੇਖੋ ਕਿੱਡੇ ਸੋਹਣੇ ਲੱਗਣ ਦੇ।
ਕਿੱਦਾਂ ਸੋਹਣਾ ਲੱਗਦਾ ਵੀਰਾ, ਦੇਖ ਲਓ ਗਾਇਸ।
ਹਾਂ, ਇੱਕ ਮਿੰਟ, ਹਾਂ, ਇੱਕ ਮਿੰਟ,
ਗਾਇਸ, ਪਤਾ ਕੀ ਆ, ਦੇਖ ਲਾ ਇੱਧਰ
ਬੜੇ ਕੀ ਫਿਰਦਾ ਹੈ, ਬੜੇ ਕੀ ਫਿਰਦਾ।
ਠੀਕ ਆ।
ਹੈਲੋ ਗਾਇਸ, ਆ ਆ ਹਜੇ ਵਿਚਾਰਾ ਕੁਆਰਾ, ਇਹਦੇ ਹੱਥੇ ਕੁੜੀ ਲੱਭਦੇ ਆ। ਆ ਵਿਆਹ ਕਰਾਉਣ ਨੂੰ ਫਿਰਦਾ।
ਹੋਏ ਨਹੀਂ।
ਤੈਨੂੰ ਪਤਾ ਨਹੀਂ ਉਹਦਾ ਗਿਆਰਾਂ ਤਰੀਕ ਨੂੰ ਵਿਆਹ ਰੱਖਿਆ ਆ, ਪਤਾ ਲੱਗ ਗਿਆ ਨਾ?
ਹਾਂ, ਪਤਾ ਨਹੀਂ, ਪਤਾ ਗਿਆਰਾਂ ਗਿਆਰਾਂ ਦਾ ਵਿਆਹ ਹੋਇਆ।
ਹਾਂ।
ਇਹਦਾ ਆਪਾਂ ਮੰਗਣਾ ਕਰ ਦੇਣਾ
ਉਹਦੀ ਤਿਆਰੀ ਚੱਲਦੀ ਹੈ,
ਚਾਚੂ, ਚਾਚੂ ਛੜਾ,
ਉਹਦਾ।
ਉਹਦੀ ਤਿਆਰੀ ਚੱਲਦੀ ਹੈ, ਇਹਦੀ ਤੋਰੀ ਇਹਦੀ
ਆਹੋ ਓਏ, ਉਂਗਲ
ਚਾਚੂ ਛੜਾ।
ਇਹ ਛੜਾ।
ਕਿੱਥੇ ਸੀ ਤੇਰੀ?
ਆ
ਉਂਗਲ ਕਿੱਥੇ ਸੀ ਤੇਰੀ?
ਹੈਲੋ
ਇਹਦੀ ਤਿਆਰੀ ਚੱਲਦੀ ਹੈ।
ਨਹੀਂ ਨਹੀਂ ਨਹੀਂ, ਉਂਗਲ ਕਿੱਥੇ ਸੀ ਤੇਰੀ?
ਹੈਲੋ, ਸੜੇ ਚਾਚੂ ਦੇ ਦੋ ਭਤੀਜੇ, ਇੱਕ ਮੰਗਿਆ ਇੱਕ ਟੰਗੇ ਵਿਆਹਿਆ, ਇੱਕ ਮੰਗਿਆ ਇੱਕ ਟੰਗਿਆ ਹਨਾ।
ਯਾਰ, ਏਦਾਂ ਨਾ ਨਾ ਕਰੋ ਯਾਰ ਤੁਸੀਂ ਯਾਰ।
ਸਰਵਾਲੇ ਦਾ ਮੰਗਣਾ ਕਰ ਦੇਣਾ ਆਪਾਂ।
ਕਿਹਦੇ ਨਾਲ, ਕਿਹਦੇ ਨਾਲ ਮੈਨੂੰ ਪਤਾ।
ਦੋ ਭਤੀਜੇ ਕਿ ਤਿੰਨ ਆ ਨਹੀਂ ਹੈਗਾ ਵਿਚਾਰਾ, ਦੱਸ ਹੈ, ਇਹ ਨਹੀਂ ਹੈਗਾ ਵਿਚਾਰਾ।
ਆ ਦੇਖੀ, ਕਹਿੰਦਾ ਕਿਹਦੇ ਨਾਲ ਮੈਨੂੰ ਪਤਾ।
ਐਂ ਕਰ ਬਾਵਾ, ਦੋਨੇ ਬਾਵਾਂ ਐਂ ਕਰ।
ਦੇਖਣ ਵਾਲਾ ਕੋਈ ਹੈ ਨਹੀਂ। ਅੱਜ ਬੇਇੱਜ਼ਤੀ ਕਰਨ ਵਾਲਾ ਆਈ ਨਹੀਂ।
ਝੋਲਾ
ਕੀ ਕਰਦਾ?
ਇਹ ਜਿਹੜਾ ਉਹ ਨਹੀਂ ਉਹਦੇ ਚ ਪਹਾੜਾਂ ਚ ਹੁੰਦੇ ਗੇ, ਅਹ ਕੀ ਨਹੀਂ ਨਹੀਂ, ਇੱਕ ਜਾਨਵਰ ਜਿਹਾ ਹੁੰਦਾ ਪਿਗਨ ਕੀ ਹੁੰਦਾ ਵਾ ਹਨਾ,
ਕਸ਼ਮੀਰੀ ਹੈ ਲੱਕੜਾਰਾ, ਲੱਕੜਾਰਾ
ਉਹ ਲੱਗਣ ਦਿਆ। ਆ ਦੇਖੋ ਲੱਕੜਾਂ ਹੁਣ ਬਣ ਗਿਆ ਲੱਕੜਾਂ ਦੇਖ ਕਿੱਧਰ।
ਬੰਦ ਲਿਆ, ਬੰਦ ਲਿਆ ਇਹ।
ਓਏ ਹੁਣ ਲੱਕੜਾਂ ਹੁਣ ਬਣੇ।
ਗੁਰੀ ਹਾਸ਼ਲੇ ਕੋਲੇ ਕੋਲੇ ਦਿਖਾਤਾ
ਮਨਿੰਦਰ ਦਿਖਾਈ ਲੱਕੜਾਂ
ਪਰਾਂ ਹੋਇਆ। ਮੈਂ ਏਦਾਂ, ਮੈਂ ਏਦਾਂ ਹੀ।
ਸਾਡੇ ਮਨਿੰਦਰ ਦੇ ਵਿਆਹ ਲਈ ਲੱਕੜਾਂ ਵਢਾਉਣੀਆਂ, ਵੱਢ ਦੋਗੇ? ਜਲਦੀ ਜਲਦੀ।
ਉਹਦੇ ਰੰਗਾਂ ਨੂੰ ਬਈ ਸਾਨੂੰ ਪਤਾ ਨਹੀਂ ਰੱਬ ਕਿਹੜੇ ਰੰਗ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਐ, ਇੰਨੇ ਸੋਹਣੇ ਮੁੰਡਿਆਂ ਤੇ ਕੁੜੀਆਂ ਇੰਨੀ ਲੱਭ
ਆਹ ਪਤਾ ਨੀ ਇਹਨੂੰ ਮਿਲ ਗਈ ਦੱਸ।
ਚਾਚੂ, ਮੈਨੂੰ ਦੱਸ ਦੇ ਨੀ ਮੇਰਾ ਵਿਆਹ ਕਿਹਦੇ ਨਾਲ, ਮੇਰੇ ਨਾਲ ਵਿਆਹ ਕਿਹਦੇ ਨਾਲ, ਮੈਨੂੰ ਤਾਂ ਦੱਸ ਦੋ।
ਵਿਆਹ ਸੱਤਰ ਕਿਲੋਮੀਟਰ, ਸੱਤਰ ਕਿਲੋਮੀਟਰ ਤੇ ਕੁੜੀ ਆ, ਲੱਭ ਲਿਆ ਉਹਨੂੰ ਜਾ ਕੇ, ਠੀਕ ਆ?
ਕੀ ਨਹੀਂ, ਇਹ ਕੀ ਇਹ ਕੀ ਹੋ ਰਿਹਾ?
ਜੇ ਲੱਭ ਗਈ ਤਾਂ ਤੇਰੀ।
ਮਾਰਿਆ
ਮੈਂ ਕਦੋਂ ਮਾਰਿਆ ਤੇਰੇ? ਮੈਂ ਮਾਰਿਆ ਨੂੰ ਹੁਣ ਹੁਣ
ਮਾਰਿਆ
ਓਏ ਓਏ
ਛੱਡੂ ਹੁਣ
ਮਾਰਿਆ।
ਗੋਲੀ ਜਵਾਕ ਆ ਤੇਰੇ ਕੋਲੇ।
ਛੱਡੂੰਗੀ ਪੰਨ ਤੇ ਚੌਲ ਜਿਹਾ।
ਹਾਂ,
ਹਾਂ, ਮੈਂ ਕੀ ਕਹਿ ਰਿਹਾ, ਮੇਰੀ ਗੱਲ ਸੁਣੋ।
ਚੱਲ
ਵਿਆਹ ਸੱਤਰ ਕਿਲੋਮੀਟਰ ਤੇ ਆ, ਕੁੜੀ ਸੱਤਰ ਕਿਲੋਮੀਟਰ ਦੂਰ ਪਈ ਆ, ਹੁਣ ਲੱਭ ਲਓ ਕਿੱਥੇ ਹੈਗੀ ਆ ਉਹ।
ਬਸ ਸੱਤਰ ਕਿਲੋਮੀਟਰ
ਜੇ ਆ ਵਿਆਹ ਸੱਤਰ ਕਿਲੋਮੀਟਰ ਤੇ ਹੀ ਲਾਵਾਂਗੇ ਨਾ ਅਸੀਂ, ਤੁਸੀਂ ਇੱਧਰ ਆ ਜਾਓ ਨਾ, ਤੁਸੀਂ ਰੋਡ ਤੇ ਰੱਖ ਲਓ।
ਹਾਏ, ਕਿੰਨਾ ਅੱਜ ਰੋਡ ਚੱਲਦਾ, ਆਪਣੀ ਗਲੀ ਚ ਨਹੀਂ ਚੱਲਦਾ
ਜਿੱਧਰ ਮੰਨ ਕੇ ਘਰ ਦੱਸਦੀ ਜੱਟ ਥਾਰ ਤੇ ਲਵਾ ਕੇ ਆਜੂ ਫੁੱਲੜੀ।
ਹੈ।
ਜਿੱਧਰ ਮੰਨ ਕੇ ਘਰ ਦੇ ਦੱਸਦੀ ਜੱਟ ਥਾਰ ਤੇ ਲਵਾ ਕੇ ਆਜੂ ਫੁੱਲੜੀ।
ਲੈ
ਤਿਆਰੀਆਂ ਹੋ ਗਈਆਂ।
ਕਾਹਦੀਆਂ? ਵਿਆਹ ਦੀਆਂ।
ਚਾਚੂ, ਤੁਸੀਂ ਵਿਆਹ ਕਰਾਉਣਾ ਕਿ ਨਹੀਂ?
ਉਹ ਨੱਚਦੀ ਦੇ ਨਾਲ ਇੱਕ ਮੋਢਾ ਜਿਹਾ ਮਾਰ ਕੇ, ਉੱਤੋਂ ਤੂੰ ਗਿਆਰਾਂ ਨੋਟ ਸੌ ਸੌ ਦੇ ਮਾਰ ਕੇ।
ਉੱਤੋਂ ਤੂੰ ਗਿਆਰਾਂ ਨੋਟ ਸੌ ਸੌ ਦੇ ਮਾਰ ਕੇ।
ਉਹ ਪਤਾ ਕੀ, ਵਿਆਹ ਲਈ ਗਾਣਾ ਤਿਆਰ ਕਰਦੀਆਂ ਨੇ।
ਅੱਛਾ।
ਉਹ ਦੇ ਚਾਚੂ ਇੱਕ ਜਾਣੇ ਇਹਨਾਂ ਦੇ ਨਾਲ ਹੋਰ।
performance. performance ਤਿਆਰ ਕਰਦੇ ਨੇ।
ਆ ਫੜੋ ਤੁਸੀਂ।
ਤੂੰ ਮੇਰੀ ਗੱਲ ਸੁਣ, ਆਪਾਂ ਵੀਡੀਓ ਬਣਾਉਣੀ ਆ, ਉਹਦੇ 'ਚ ਉਹ ਕਰੂੰਗਾ ਨਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਐਕਟਿੰਗ। ਤੈਨੂੰ ਭਰਾ ਬਣਾਉਣਾ। ਦੇਖੋ ਤਾਂ ਗਾਇਸ, ਇਹ ਭਰਾ ਸੋਹਣਾ ਲੱਗੂਗਾ, ਬਾਲਾ ਹੀ ਸੋਹਣਾ ਲੱਗੂਗਾ ਮੈਨੂੰ ਲੱਗਦਾ।
ਜਦੋਂ ਮਰਜ਼ੀ।
ਪੱਕਾ?
ਹਾਂ ਬਿਲਕੁਲ।
ਚਾਚੂ ਅੱਜ ਮੈਂ ਸਾਰਾ ਦਿਨ ਪਰਨਾ ਨਹੀਂ ਮੰਨਿਆ।
ਇੱਕ ਮਿੰਟ।
ਚਲੋ ਫਿਰ ਆਪਾਂ ਆਰਟਿਸਟ ਕਰਦੇ ਆ ਇਕੱਠੇ।
ਓਏ ਬੰਦ ਕਰ ਇੱਕ ਮਿੰਟ।
ਇਹ ਗਾਇਸ, ਇਹਨੇ ਕੋਈ ਜ਼ਰੂਰੀ ਗੱਲ ਕਰਨੀ ਆ। ਓਕੇ ਬਾਏ, ਬਾਅਦ ਚ ਕਰਦੇ ਆ।
ਦੋਸਤੋ, ਕੱਪੜਿਆਂ ਪਿੱਛੇ ਫੇਰ ਖੜਕ ਚੁੱਕੀ ਆ ਵੀ ਕੱਪੜੇ ਕਿਹੜੇ ਪਾਉਣੇ।
ਅਸੀਂ ਬਲੈਕ ਕੱਪੜੇ ਨਹੀਂ ਪਾਉਣਗੇ ਅਸੀਂ।
ਬਲੈਕ ਹੀ ਪਾਉਣੇ ਆ।
ਨਹੀਂ ਨਹੀਂ, ਬਲੈਕ ਨਹੀਂ ਪਾਣੀ ਆ।
ਯਾਰ ਇਹਨਾਂ ਦੇ ਕਿਹੜੇ ਪਾਵਾਂਗੇ ਫਿਰ ਰਾਤੀ?
ਕੋਈ ਹੋਰ ਕਲਰ ਡਿਸਾਈਡ
ਨਮਸਤੇ ਹੋ ਰਹੀ ਹੈ ਇੱਧਰ, ਅਸੀਂ ਦੇਖ ਲੈ ਇੱਕ ਵਾਰ।
ਵੀਰੇ, ਰਾਤੀ ਬਲੈਕ ਕੱਪੜੇ ਪਾਉਣੇ ਚਾਹੀਦੇ ਕਿ ਨਹੀਂ?
ਵਧੀਆ ਲੱਗਦੇ ਆ।
ਵਧੀਆ ਲੱਗਦੇ ਆ, ਵਧੀਆ ਲੱਗਦੇ ਆ, ਦੇਖਿਆ?
ਨਹੀਂ ਆ, ਇਹਨੂੰ ਕਾਲੇ ਬੰਦੇ ਨੂੰ ਕੀ ਕਹਿਣਾ ਮੈਂ?
ਜੱਪੀ ਪਾ।
ਇਹਨਾਂ ਨੂੰ ਕੀ ਪਤਾ ਯਾਰ।
ਆ ਇਹਨਾਂ ਨੂੰ ਕੀ ਪਤਾ, ਬਲੈਕ ਹੀ ਪਾਣੇ ਆ ਅਸੀਂ।
ਗਾਇਸ, ਇਹ ਬੰਦਾ ਮੂੰਹ ਨਹੀਂ ਦਿਖਾ ਸਕਦਾ ਗਾ। ਦੇਖੀ ਕਿੰਨਾ।
ਚਾਚੂ, ਬਲੈਕ ਕੱਪੜੇ ਪਾ ਸਕਦੇ ਰਾਤੀ?
ਨਹੀਂ ਵੀਰੇ ਨੇ ਕੀ ਪਾਣਾ?
ਕਲੇਸ਼ ਕਲੇਸ਼।
ਉਹ ਤਾਂ ਅਸੀਂ ਪਾ ਹਟੇ ਆ।
ਉਹੀ ਤਾਂ ਪਿਆ ਹੋਇਆ ਯਾਰ, ਇਕੱਠਾ ਕਰਦੇ ਹੁਣ।
ਵੀਰੇ, ਉਹ ਤਾਂ ਜਦੋਂ ਆਪਾਂ ਚਾਰ ਜਣੇ ਇਕੱਠੇ ਹੋ ਜਾਈਏ, ਕਲੇਸ਼ ਤਾਂ ਉਹੀ ਪੈ ਜਾਂਦਾ।
ਹੋਰੇ ਆ।
ਚਾਚੂ ਯਾਰ ਬਾਚੋ ਅੰਮਾ ਯਾਰ, ਤੁਸੀਂ ਫੋਨ ਫੜੋ, ਮੈਨੂੰ ਆਦਤ ਆ ਮੇਰੇ ਵੱਲ ਕੈਮਰਾ ਰਵੇ।
ਇੱਕ ਤਾਂ ਮਾਈ ਆ।
ਕਿਹੜਾ? ਪਾਵੇਂ ਫੁੱਲਕਾਰੀ ਉੱਤੇ ਬੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਨੀਲਾ।
ਪੀਲਾ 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 ਪੀਲਾ।
ਮੰਮਾ।
ਪੀਲਾ।
ਹਾਂ, ਸੋਹਣੀ ਲੱਗਦੀ ਨਾ।
ਅੱਜ ਅੱਜ ਇਹ ਨਹੀਂ, ਇਹਨੂੰ ਬੰਦਾ ਬਣਾਇਆ ਵਾ ਅੱਜ।
ਉਹ ਬੰਦਾ ਬਣ ਜਾ ਦਿਲਾਂ ਦੇ
ਜਾਨੀਆਂ, ਬਸ ਤੇਰੇ ਨਾਲ ਕੋਈ ਨਹੀਂ ਵਿਆਹੀ ਹੋਈ ਅਜੇ।
ਓ ਯਾਰ, ਪਹਿਲੇ ਗੱਲ ਸੁਣੋ।
ਹਜੇ ਤੇਰੇ ਨਾਲ ਕੋਈ ਨਹੀਂ ਵਿਆਹੀ ਗਈ।
ਮੈਂ ਤਾਂ ਕੱਟੇ
ਤਿੰਨ ਸਾਲ ਵੇ, ਕਿਹਦਾ ਭਾਈ ਫਿਰਦਾ ਤੂੰ ਜੇਬੀ ਚ ਰੁਮਾਲ ਵੇ।
ਓਏ ਬਸ।
ਕਾਤੋਂ ਦੱਸਦਾ ਨੀ ਕੀ ਦੀਆਂ ਨਿਸ਼ਾਨੀਆਂ?
ਦੱਸਦਾ ਨਹੀਂ, ਦੱਸਦੇ।
ਹੋਈਆਂ, ਤੂੰ ਬੰਦਾ ਬਣ ਜਾ ਦਿਲਾਂ ਦੇ ਆ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈਆਂ।
ਮੈਂ ਕੱਟੀ ਖਾਣ ਆਈ ਹੋਈ ਆ। ਓਏ ਬਸ ਬਸ ਬਸ, ਬੰਦ ਹੋ ਗਿਆ, ਬੰਦ। ਗਾਈਜ਼, ਇਹ ਬਹੁਤ ਜ਼ਿਆਦਾ ਦਿਮਾਗ ਮਾਰਦੇ ਆ। ਤੁਹਾਨੂੰ ਇਹਨਾਂ ਦੀ ਬਕਵਾਸ ਕਿੱਦਾਂ ਲੱਗਦੀ ਆ, ਜਰੂਰ ਦੱਸਿਆ ਕਰੋ ਕਮੈਂਟ ਕਰਕੇ। ਪੁੱਛਣਾ ਚਾਹੁੰਦੇ ਆ ਕੁਛ ਗਾਈਸ ਨੂੰ? ਗਾਈਸ, ਇਹ ਕੁਛ ਨਹੀਂ ਪੁੱਛਣਾ ਚਾਹੁੰਦੇ।
ਯਾਰ, ਆਪਾਂ ਫੁਲਕਾਰੀ ਗਾਣੇ ਤੇ ਕਰਦੇ ਆ। ਕਿਹੜਾ ਗਾਣਾ ਸਹੀ ਆ?
ਪਾਚਾ ਉਹ ਠੀਕ ਹੈ, ਨੀਰੂ ਬਾਜਵਾ ਵਾਲਾ।
ਵਾਲਾ ਸੋਹਣਾ ਵਾ।
ਗੋਰਿਆ, ਪਰ ਪਤਾ ਕੀ, ਉਹਦੀ ਬੀਟ ਹੈ ਨਾ ਜਿਹੜੀ, ਬਹੁਤ ਫਾਸਟ ਆ ਤੇ ਆਪਾਂ ਨੂੰ ਤੇਜ਼ ਤੇਜ਼ ਨੱਚਣਾ ਪਏਗਾ।
ਆਹੋ, ਸੋਹਣਾ ਲੱਗੂਗਾ।
ਫਿਰ ਤਾਂ ਐ ਲੱਗਦਾ ਜਿਵੇਂ ਰਿਮੋਟ ਤੇ ਬਟਨ ਦੱਬਦਾ, ਬਸ ਚੱਲੀ ਜਾਓ।
ਹਾਂ, ਚਾਬੀ ਵਾਲੇ ਬਾਂਦਰ ਵਾਂਗੂ। ਵੀਰੇ, ਤੂੰ ਕਿਹੜੇ ਗਾਣੇ ਤੇ performance ਤਿਆਰ ਕਰਨੀ ਹੈ?
ਹਾਂਜੀ।
performance.
Performance ਸਾਡੀ ਹਜੇ ਕੋਈ ਉਹ ਨਹੀਂ ਹੈਗਾ ਹਜੇ ਤਾਂ।
ਵਿਚਾਰਾ ਕੱਲਾ ਬੰਦਾ, ਇਹ ਕੀ ਸੋਚੂਗਾ? ਇਹ ਤਾਂ ਸਾੜ ਸੌਂਗ ਤੇ ਗਾਊ, ਨੱਚੂਗਾ।
ਹਾਂ, ਹੈਗੀ ਇਹ ਗਾਣਾ ਵੀ।
ਹੈ, ਇਹਨੇ ਤਾਂ ਇਹਨੇ ਤਾਂ ਗਾਈਸ ਪਤਾ ਇੱਕ ਗਾਣੇ ਤੇ ਹੀ ਨੱਚਣਾ। ਉਹ ਕਿਹੜਾ ਸੀਗਾ?
ਆਹੋ ਭਾਬੀ ਕੋਈ ਲੱਭ ਦੇਗੀ।
ਉਹ ਭਾਬੀ ਤੇਰੀ ਪੈਣ ਪਟੋਲਾ ਮੈਥੋਂ ਕਿਉਂ ਰੱਖਿਆ ਏ?
ਨਹੀਂ ਨਹੀਂ ਆ ਨਹੀਂ
ਉਹ ਟੀਚਰ ਲੱਗੀ ਆ ਸਰਕਾਰੀ ਵੇ, ਤੂੰ ਐਸ਼ ਕਰੇਂਗਾ।
ਨਹੀਂ ਨਹੀਂ ਉਹ ਰਿਸ਼ਤਾ ਕਰਾ ਦੇ ਭਾਬੀ। ਉਹ ਯਾਰ ਜਿਹੜਾ ਆਪਾਂ ਦੀਪੂ ਦੇ ਵਿਆਹ 'ਚ ਨੱਚੇ, ਜੋਤੀ ਦੇ ਵਿਆਹ 'ਚ, ਕਿਹਦੇ ਵਿਆਹ 'ਚ ਨੱਚੇ ਸੀਗੇ ਗਾਣੇ ਤੇ, ਜਿਹੜੀ ਰੀਲ ਆਪਣੀ ਬਾਬਾ ਵਾਇਰਲ ਹੋਈ ਸੀ, ਪਤਾ ਹੀ ਨਹੀਂ ਇਹਨੂੰ ਚਵਲ ਜੇ ਨੂੰ। ਉਹ ਜਿਹੜੀ ਸਾਡੀ ਰੀਲ ਬਾਬਾ ਵਾਇਰਲ ਹੋਈ ਸੀ ਦੋਨਾਂ ਦੀ, ਜਿਹਦੇ ਤੇ ਕਹਿੰਦਾ ਸੀ ਭਾਬੀ ਰਿਸ਼ਤਾ ਕਰਾ ਦੇ, ਪਤਾ ਨਹੀਂ
ਆ ਘਰ ਤੇ ਰੁਕ ਜਾ, ਸੁੱਖੀ ਮਿਲ ਗਈ।
ਪਤਾ ਨਹੀਂ ਗਾਈ, ਸਾਨੂੰ ਚੇਤਾ ਨਹੀਂ ਹੈਗਾ, ਦੱਸਾਂਗੇ।
ਮਹਿਕਣ ਚਿੱਟੀਆਂ ਕਲੀਆਂ।
ਸਵੇਰੇ ਮੈਂ ਪੱਗ ਬੰਨ੍ਹ ਲੈਣੀ ਉਦੋਂ।
ਹਾਂ ਪੱਗ ਬੰਨਾਂਗੇ।
ਯਾਦ ਹੀ ਭੁੱਲ ਗਿਆ ਕਿ ਤੁਹਾਨੂੰ ਪਤਾ ਨਹੀਂ ਲੱਗਦਾ।
ਹਾਂ ਉਹ ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ ਗਾਇਸ, ਕੁਛ ਹੋਇਆ ਸੀ, ਬਸ ਹੋ ਗਿਆ, ਹੋ ਗਿਆ।
ਮੈਂ ਚਾਚੂ ਵੀਰਾ ਕੱਪੜੇ ਮੈਚ ਕਰਾਂਗੇ।
ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ ਆਵੇ।
ਰੁਕ ਜਾ ਯਾਰ।
ਤੇਰੇ ਉਹ ਤੇਰੇ
ਖੰਭ ਲਾਵਣ ਵਾਲਾ
ਕਾਪੀਰਾਈਟ ਆ ਜਾਊਗਾ ਉੱਚ।
ਐਵੇਂ ਆ ਜਾਊਗਾ।
ਹਾਂ ਕਾਪੀਰਾਈਟ ਆ ਜਾਊਗਾ, ਆਵਾਜ਼ ਘੱਟ ਕਰ ਲਓ। ਹੁਣ ਇਹਨੂੰ ਐ ਪੁੱਛਦਾ ਵੀ ਤੂੰ ਸ਼ੇਰਵਾਨੀ ਪਾਉਣੀ ਆ ਤਾਂ ਰੈਂਟ ਤੇ ਲਿਆ ਦਾਂਗੇ, ਇਹ ਕਹਿੰਦਾ ਪੈਂਟ ਕੋਟ ਸਮਾਉਣਾ ਵਾ।
ਸਾਰਾ ਕੁਝ ਤੂੰ ਟੈਨਸ਼ਨ।
ਯਾਰ ਮੈਂ ਨਹੀਂ, ਮੈਂ ਉਹ ਨਹੀਂ ਪਾਣੀ ਪੈਂਟ ਪੀੜੀ।
ਉਹ ਗੱਲ ਦਿਲ ਦੀ ਦੱਸ ਸੱਜਣ।
ਇਹਨੂੰ ਇਹਨੂੰ ਛਪਰੀ ਲਾਲ ਬਣਾਉਣਾ, ਛਪਰੀ ਲਾਲ।
ਚਾਚੂ ਮੈਨੂੰ ਕਹਿੰਦੇ, ਮੈਨੂੰ ਕਹਿੰਦੇ ਇਦਾਂ ਦੀ ਪੈਂਟ ਪਾ ਲਈ।
ਉਹ ਛਪਰੀ ਲਾਲ ਵਾਂਗੂ।
ਯਾਰ ਫਿਰ ਵੀ ਖੁੱਲੀ ਆ, ਆ ਖੁੱਲੀ ਆ ਦੇਖੋ।
ਕੀਤੀ ਸਵਾਈ ਹੈ ਵੀ ਸਵਾਈ ਨਹੀਂ।
ਵੀਰਾ ਆ ਗਿਆ।
ਵੀਰੇ ਤੁਸੀਂ ਅਰਦਾਸ 'ਚ ਖੜੇ ਹੋ?
ਚਾਚੂ
ਵੱਡਾ ਪਲ।
ਇਹ ਵੀਰਾ ਹੁਣੇ ਹੁਣੇ ਭਰਤੀ ਹੋਇਆ ਪੁਲਿਸ 'ਚ ਨਵਾਂ ਨਵਾਂ। ਜੇ ਕਿਤੇ ਕਿਸੇ ਨੂੰ ਵੀ ਚਲਾਨ ਕੱਟਣ ਲਈ ਮਿਲੇ ਤਾਂ ਇਹਨੂੰ ਕਹਿ ਦਿਆ ਕਰੋ ਅਸੀਂ ਤੁਹਾਡੇ ਫੋਲੋਵਰ ਆ, ਚਲਾਨ ਨਾ ਕੱਟਿਓ।
ਤਾਰੇ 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 ਦੇ ਲੋੜ।
ਨਾ ਇਹਦਾ ਲਾਪਤਾ,
ਤਾਰੇ ਤਾਰੇ ਤਾਰੇ
ਨਾ ਲਾਪਤਾ, ਅਜੇ ਨਾਮ ਨਹੀਂ ਪਤਾ।
ਯਾਰ ਮੰਤਰੀ ਸਾਰੇ।
ਇਹ ਜਿਹਾ ਬਲੂ ਕਲਰ ਆ ਗਾਇਸ, ਆਹ ਜਿਹਾ, ਆਹ ਜਿਹਾ, ਇਹ ਜਿਹਾ ਦੇਖ ਲਓ ਨੇੜੇ
ਇਹ ਵੀ ਆਹੀ ਕਲਰ ਦਾ
ਯਾਰ ਤੁਸੀਂ ਪਾਣੇ ਆ।
ਸਾਡੇ ਦੋਨਾਂ ਦਾ ਇੱਕੋ ਜਿਹਾ।
ਯੈਲੋ, ਯੈਲੋ ਟੂ।
ਆ ਇਹਨੇ ਤਾਂ ਇਹਨੇ ਤਾਂ ਚਿੱਟੇ ਜਹਾਜ਼ ਚ ਡਿੱਗ ਜਾਣਾ ਉਹਦੇ।
ਲੈ ਕੇ ਚੱਲਾਂਗੇ। ਬਲੂ ਨਹੀਂ ਪਾਣਾ।
ਸਾਰੇ ਅੱਡ ਅੱਡ, ਆਪਾਂ ਵੀ ਅੱਡ ਅੱਡ।
ਪਿੰਕ ਨਾਲ ਬ੍ਰਸ਼ ਹੈਗਾ।
ਬਲੈਕ ਠੀਕ ਆ।
ਦੀਦੀ ਬਲੈਕ ਕੁੜਤਾ ਪਜਾਮਾ ਹੋ ਗਿਆ।
ਯਾਰ ਕੱਲਾ ਕੱਲਾ ਬੋਲੋ। ਹੈਲੋ ਬਲੈਕ ਕੱਲਾ ਕੱਲਾ ਬੋਲੋ, ਫਿਰ ਗਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਕੌਣ ਕੀ ਬੋਲਦਾ ਵਾ।
ਹੌਲੀ
ਕੱਲੇ ਕੱਲੇ ਨੂੰ ਮੌਕਾ ਦਿੱਤਾ ਜਾਊਗਾ, ਆਪਦੀ ਆਪਦੀ ਗੱਲ ਬੋਲੋ। ਵੀਰੇ ਕੁਝ ਬੋਲਣਾ ਚਾਹੁੰਦੇ ਹੋ?
ਨਹੀਂ, thank you.
ਇੱਧਰ ਬੋਲ।
ਆਇਆ ਆਇਆ ਤਾਂ ਹੱਥ ਜੋੜ ਤੇ।
ਆਹ ਬੋਲ ਰਿਹਾ।
ਹਾਂ ਬੋਲੋ ਜੀ।
ਬਲੈਕ ਕੁੜਤਾ ਪਜਾਮਾ।
ਬਲੈਕ ਕੁੜਤਾ ਪਜਾਮਾ।
ਇਹਦਾ ਵਾਈਟ ਸਵਾਇਆ ਨਵਾਂ।
ਤੇਰਾ ਤੇਰਾ ਕਿਹੜਾ ਕਲਰ ਆ? ਇਹਦਾ ਤਾਂ ਸਾਡਾ ਤਾਂ ਸੇਮ ਹੈ ਬਲੂ ਕਲਰ, ਸਾਡਾ ਦੋਨਾਂ ਦਾ ਇੱਕੋ ਜਿਹਾ ਵਾ।
ਸਾਡਾ ਬਲੈਕ ਆ।
ਸਾਡਾ ਬਲੈਕ।
ਨਾ ਕਾਲੇ ਕੰਮ ਕਰਨ ਹਟਿਓ ਨਾ।
ਪਿੰਕ ਜਾਂ ਯੈਲੋ?
Yellow, yellow, yellow,
ਇਹਨੇ ਤਾਂ ਟੱਟੀ ਚ ਡਿੱਗਣਾ, ਟੱਟੀ ਚ ਡਿੱਗਣਾ।
ਯੈਲੋ। ਮੇਰਾ ਫਿਰ ਮੈਂ ਹੀਲ ਵੀ ਪਾਉਂਗਾ ਇੰਨੀ ਕੁ ਮੈਂ।
ਫੇਰ ਕਿਹੜਾ ਤੋਂ ਵੱਡੀ ਹੋ ਜਾਣਾ।
ਆ ਮੋਢੇ ਨਾਲ ਇੰਨੇ ਕੁ ਤਾਂ ਚੱਕ ਲਈ।
ਲੈ ਇੰਨੀ ਕੁ ਮੈਂ ਹੀਲ ਪਾਉਂਗਾ, ਮੇਰਾ ਲਹਿੰਗਾ ਇੰਨਾ ਕੁ ਉੱਚਾ ਹੋ ਜਾਊਗਾ।
ਦੇਖੀ ਇੱਕ ਵਾਰੀ ਪਾਇਆ ਹੋਣਾ
ਹਾਂ।
ਦੀਦੀ, ਅਸੀਂ ਪੰਜ ਜਣੇ ਬੁਲਾਏ।
ਬੜੇ ਰੋ ਫਿਰ ਤੁਸੀਂ ਅਲੱਗ ਵੱਖਰੇ ਦਿਖਾਓਗੇ, ਸਾਡੀ ਫੈਮਿਲੀ ਚ ਨਹੀਂ ਆਉਂਦੇ।
ਹਾਂ ਯਾਰ, ਬਲੈਕ ਨਹੀਂ ਪਾਉਣੇ ਕਹਿੰਦੇ, ਨਹੀਂ ਸ਼ਗਨਾਂ ਤੇ ਬਲੈਕ ਕੱਪੜੇ ਨਹੀਂ ਪਾਈ ਦੇਗੇ।
ਮਨਿੰਦਰ, ਇਹਨਾਂ ਨੇ ਬਲੂ ਪੱਗ ਬੰਨਣੀ ਆ ਕਹਿਤਾ ਇਹਨਾਂ ਨੇ, ਕਹਿੰਦੇ ਮੈਂ ਬਲੂ ਬੰਨ ਲੂੰਗਾ।
ਤੇ ਪ- ਵੀਰੇ ਨੇ ਨਾਲ ਕੀ ਪਾਉਣਾ ਫਿਰ, ਉਹ ਵੀ ਦੱਸ ਦੋ ਮੈਨੂੰ, ਮੈਂ
ਹਾਂਜੀ ਹਾਂਜੀ ਪੁੱਤ ਚੱਕ।
ਉਹ ਆਪੇ ਡਿਸਾਈਡ ਹੋਣਗੇ, ਪੱਗ ਤਾਂ ਤੁਸੀਂ ਕਹੋ ਬਲੂ ਬੰਨਾਂਗੇ।
ਤੇ ਪੱਗ ਫਿਰ ਮੈਂ ਬਲੂ ਨਾਲ ਕਿਹੜੇ ਕੱਪੜੇ ਪਾਵਾਂ?
ਇਹ ਯੈਲੋ ਸੂਟ ਪਾ ਲਾ ਤੂੰ ਵੀ।
ਤੂੰ ਰਹਿ ਕੁਛ ਨਾ ਪਾਈ, ਰਹਿਣ ਦੇ, ਤੂੰ ਘਰੇ ਰਹੀਂ, ਅਸੀਂ ਵਹੁਟੀ ਲਿਆਵਾਂਗੇ।
ਜਿਵੇਂ ਮਾਲ ਚ ਕੱਲ ਸੀ ਨਾ, ਇਦਾਂ ਹੀ।
ਨਹੀਂ, ਇਹ ਕਹਿ ਤੂੰ ਜਾਈ ਨਾ, ਅਸੀਂ ਆਪੇ ਲਿਆਵਾਂਗੇ ਬਹੂ।
ਜਾਣਾ ਜੰਬਰ, ਆਪਾਂ ਦੋਨਾਂ ਨੇ ਨਹੀਂ ਜਾਣਾ।
ਇਹਨੇ ਤਾਂ ਜਾਣਾ ਵਾ।
ਕਿਉਂ ਸਰਵਾਲਾ?
ਯਾਰੀ।
ਮੈਂ ਨਹੀਂ ਜਾਣਾ ਸਰਵਾਲਾ।
ਨਹੀਂ, ਤੂੰ ਜਾਣਾ ਨਹੀਂ।
ਜਦੋਂ ਵਿਆਹ ਲੈਣ ਨਹੀਂ ਜਾਣਾ, ਸਰਵਾਲੇ ਨੇ ਜਾ ਕੀ ਕਰਨਾ?
ਹਾਂ।
ਅੰਬਰ ਰੋ।
ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ। ਉਹ ਗਾਣਾ ਗਾਈ ਹੋਏ ਵਾਲਾ, ਓਏ ਗਾਣਾ ਗਾਈ। ਉਹ ਗੁੱਸੇ ਹੋਈ ਨਾ ਸਹੇਲੀਆਂ ਦੇ
ਸਾਹਮਣੇ ਕਲੀ ਗੋਲੀ ਮਾਰਤੀ।
ਹਾਏ ਰੋਸਾ ਕਰਨਾ
ਹੱਕ ਹੈ ਮੇਰਾ,
ਚੰਗੀਆਂ ਨਹੀਂ ਲੜਾਈਆਂ ਵੇ।
ਰਾਤ ਦੇ ਵਿੱਚ ਗੱਲ ਲੱਗ ਜੂਗੀ, ਲੁਕ ਲੁਕ ਅੱਖੀਆਂ ਵਈਆਂ ਵੇ।
ਵੇ ਮੇਰੇ ਸੋਹਣਿਆ ਗੁਲਾਬੀ ਫੁੱਲ ਵਰਗਾ ਹਾਏ।
ਚੰਨਾ ਆ ਗਿਆ ਕਲਾਸ ਤਾਂ ਮੇਰੀਆਂ ਤੇ
ਹਾਂ, ਚੱਲ। ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ। ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹਾੜਾ ਚੱਲਣਾ
ਆਂਦੀ ਆਈ ਨਾ ਚੱਲੀ ਰੇ ਸਾਹਮਣੇ ਤੇ ਮੇਰੀ ਰੇ ਗੋਲੀ ਮਾਰਤੀ।
ਗੁੱਸੇ ਹੋਈ
ਨਹੀਂ ਕਰ।
ਕਹਿੰਦਾ ਚਿੱਤੜਾ ਤੇ ਗੋਲੀ।
ਉਹ ਗੁੱਸੇ
ਚਿੱਤੜਾ ਤੇ ਗੋਲੀ ਮਾਰਦੀ।
ਗੋਲੀ ਮਾਰਤੀ।
ਹਾਏ ਰੋਸਾ ਕਰਨਾ।
ਓਏ ਓਏ ਰੋਕ, ਉਹ ਉਹ ਗਾਣਾ ਗਾਈ, ਖੜ ਜਾ ਪਹਿਲਾਂ ਆ ਫੜੀ।
ਬਾਜੂ ਦੇ ਕਿਹੜਾ?
ਅੰਬਰ, ਉਹ ਗਾਣਾ ਗਾਏ। ਅਹ, ਉਹ ਹਾਂ ਦਿਓਰਾ ਨਰਸਿੰਗ ਕਰਦੀ, ਕਿ- ਕਿਵੇਂ ਸੀਗਾ ਉਹ?
ਹਾਏ ਭਾਬੀ।
ਹਾਏ ਭਾਬੀ, ਹਾਂ ਦਿਓਰਾ, ਨਹੀਂ ਭਾਬੀ, ਹਾਂ ਦਿਓਰਾ।
ਹਾਏ ਭਾਬੀ ਹੁੰਦਾ ਵਾ।
ਹਾਂ।
ਹਾਏ ਭਾਬੀ, ਹਾਂ ਦੋਰਾ, ਇੱਕ ਗੱਲ ਪੁੱਛ ਸੁਣਾ ਗਿਆ ਮੇਰੇ ਤੋਂ ਛੋਟੀ ਸੀ।
ਉਹ ਕੀ ਅੱਜ ਕੱਲ ਕਰਦੀ ਐ, ਤੇਰੀ ਚੜੀ ਜਵਾਨੀ ਜੋਰਾ ਦੀ, ਚੰਡੀਗੜ੍ਹ ਨਰਸਿੰਗ ਕਰਦੀ ਐ। ਚੜੀ ਜਵਾਨੀ ਜੋਰਾ ਦੀ, ਚੰਡੀਗੜ੍ਹ ਨਰਸਿੰਗ ਕਰਦੀ ਐ। ਕਮਲ ਕੁੱਟਿਆ ਵਾ ਦੇਖੀ।
ਮੈਂ ਇੱਕ ਰੀਤ ਕੈਮਰੇ 'ਚ ਦੇਖਿਆ ਕਰ ਅੰਬਰ ਰੱਖ।
ਚੰਡੀਗੜ੍ਹ ਨਰਸਿੰਗ ਕਰਦੀ ਐ। ਨਹੀਂ ਉਹ ਲੈ ਹੁਣ ਕਿਵੇਂ ਸੀਗਾ ਗੁਰੀ? ਬਾਏ ਕਰ ਦੋ, ਬਾਏ ਕਹੀਏ ਨੂੰ।
ਬਾਏ ਕਰਦੇ, ਬਾਏ ਕਰਦੇ, ਆਪਾਂ ਜਾ ਰਹੇ, ਬਾਏ ਕਰਦੇ ਕਰਦੇ।
Bye bye, good good good. ਸਤਿ ਸ਼੍ਰੀ ਅਕਾਲ ਬੁਲਾ ਦੋ ਗੁਰੂ, ਸਤਿ ਸ਼੍ਰੀ ਅਕਾਲ ਬੋਲ ਦੋ। ਬਾਏ ਹੋ ਗਈ, ਸਤਿ ਸ਼੍ਰੀ ਅਕਾਲ ਬੋਲ ਦੋ ਗੁਰੀ। ਓਏ ਗੁਰਵੀਰ, ਦੇਖੀ ਬਾਏ ਕਰਦਾ ਹੁਣ ਇੱਕ ਪਾਸੇ ਲੱਗ ਜਾਂਦਾ, ਅੱਗੇ ਸਤਿ ਸ਼੍ਰੀ ਅਕਾਲ ਬੁਲਾਉਂਦਾ, ਉਹੀ ਬੁਲਾਈ ਜਾਂਦਾ ਸੀ, ਹੁਣ ਬਾਏ ਕਰਨ ਲੱਗਾ, ਬਾਏ ਕਰੀ ਜਾਂਦਾ ਵਾ।
ਮੈਂ ਚੱਲਿਆ, ਚਲ।
ਫੜ ਮੈਂ ਮੰਡੀ ਜਾ ਗਿਆ।
ਮੰਡੀ ਚੱਲੇ, ਮੰਡੀ ਮੰਡੀ।
ਨੰਨੀ ਵੀ ਕਰੂਗੀ।
ਮੰਡੀ।
ਅੰਬਰ ਕਹਿੰਦਾ
ਆਪਾਂ ਜਾਣਾ।
ਮੂੰਹ ਚ ਭਾਵੇਂ ਸਬੂਤਾ ਆਲੂ ਪਾ ਦੇ, ਨਾਰੀਅਲ ਪਾ ਦੇ।
ਮੰਮਾ
ਇਹ ਵੱਖਰੇ ਵੱਖਰੇ ਰਹਿਣਾ ਇਹਨਾਂ ਨੇ।
ਦੇਖ ਬਾਬੇ, ਮੇਰੀ ਗੱਲ ਸੁਣ ਲੈ, ਤੂੰ ਤੂੰ ਸਾਰਿਆਂ ਤੋਂ ਅੱਡ ਹੋਣਾ ਵਾ, ਬਾਕੀ ਜਿਹੜਾ ਮਰਜ਼ੀ ਰਹਿਣਾ ਜਿਹੇ ਜੇ।
ਬਾਬੇ ਕੀ ਭੰਗ ਮਲ ਕੇ ਆਇਆ।
ਮੈਂ ਨਹੀਂ ਪਾਣਾ ਯਾਰ ਸ਼ੇਰਵਾਨੀ ਸੂਰਬਾਨੀ, ਮੈਂ ਤਾਂ ਪਾਉਂਗਾ ਯਾਰ ਕੁੜਤਾ ਪਜਾਮਾ ਜਾਂ ਪੈਂਟ ਕੋਟ।
ਅੰਬਰ ਕਹਿ ਰਿਹਾ, ਕਹਿੰਦਾ ਜੇ ਮਨਿੰਦਰ ਸ਼ੇਰਵਾਨੀ ਪਾਊਗਾ, ਮੈਂ ਵੀ ਮੈਚਿੰਗ ਕਰਨੀ ਮਨਿੰਦਰ ਨਾਲ। ਹੈ
ਫਿਰ ਉਹ ਤਾਂ ਸਰਵਾਲਾ ਆ, ਉਹ ਤਾਂ ਕਰੂਗਾ ਹੀ।
ਅੰਬਰ ਪੈਂਟ ਕੋਟ ਸਵਾਈਏ ਯਾਰ, ਪੈਂਟ ਕੋਟ ਪਾਵਾਂਗੇ।
ਕਾਕੇ, ਤੂੰ ਦੋਨੇ ਸਰਵਾਲੇ ਬਣਾ ਲਾ, ਦੇਖ ਲੈ।
ਸ਼ੇਰਵਾਨੀ।
ਮੈਂ ਤਾਂ ਕਹਿੰਦੀ ਤੁਸੀਂ ਦੋਨੇ ਜੱਚਦੇ ਆ, ਹੈ ਤੁਹਾਡੀ ਜੋੜੀ ਜੱਚਦੀ ਆ ਦੋਨਾਂ ਦੀ। ਸਰਵਾਲਾ ਕਿਹਨੇ ਬਣਨਾ ਇਹ ਦੇਖ ਲਓ, ਵਿਆਹ ਕਿਹਨੇ ਪਹਿਲਾਂ ਕਰਾਉਣਾ।
ਇਹਨੂੰ ਪਤਾ ਕੀ ਕਹਿਣਾ ਚਾਹੀਦਾ? ਮੇਰੀ ਤੁਸੀਂ ਫੋਟੋ ਵੇਖੀ ਫੇਸਬੁੱਕ ਤੇ, ਕਿੰਨਾ ਸੋਹਣਾ ਲੱਗਦਾ ਪਿਆ।
ਨਹੀਂ, ਤੁਸੀਂ ਦੋਨੇ ਜੱਚਦੇ ਆ ਬਾਬੇ ਸੱਚੀ।
ਨਹੀਂ, ਵਧੀਆ ਲੱਗਦਾ ਪਿਆ, ਬੰਨੀ ਰੱਖਣਾ।
ਆ ਕਹਿੰਦਾ ਤੁਹਾਡੇ ਨਾਲ ਮੈਚਿੰਗ ਨਹੀਂ ਕਰਨੀਗੀ।
ਦਫਾ ਹੋ, ਅਸੀਂ ਤੇਰਾ ਵਿਆਹ ਹੀ ਨਹੀਂ ਕਰਨਾ।
ਨਾ ਕਰੋ
ਗਾਇਸ, ਵੱਡੀ ਬਿਗ ਨਿਊਜ਼ ਤੁਸੀਂ ਸੁਣ ਸਕਦੇ ਹੋ, ਇਹਦਾ ਵਿਆਹ ਕੈਨਸਲ।
ਉਹਨੂੰ ਛੱਡੋ, ਆ ਜਿਹੜੀ ਤੁਸੀਂ ਅੱਜ ਦਾ ਬਲੌਗ ਪਾਇਆ, ਇੱਕ ਘੰਟੇ ਦਾ ਮਾਇਆ ਪਿਆ ਯਾਰ।
ਵਲੌਗ ਨਹੀਂ ਹੈਗਾ ਭਰਾਵਾ, ਉਹ ਸਾਡੀ ਇੰਟਰਵਿਊ ਆ, ਉਹ ਬਹੁਤ
ਚਾਚੂ।
ਵਿਆਹ ਦੀ
ਜ਼ਰੂਰੀ ਆ, ਉਹ ਦੇਖਣੀ ਆ, ਭਾਵੇਂ ਰਾਤ ਨੂੰ ਵੇਖ ਲਈ।
ਮੈਂ ਬਾਤ ਥੋੜੀ ਦੇਖੀ, ਚੱਲ ਜਾਣ ਦੇ ਕੌਣ ਹੈ, ਇੰਨਾ ਟਾਈਮ ਹੀ ਹੈਗਾ।
ਵੀਰੇ, ਤੁਸੀਂ ਕਿਹੜਾ ਕਲਰ ਪਾਣਾ?
ਉਹ ਦੇਖਣੀ ਆ, ਰਾਤ ਨੂੰ ਵੇਖ ਲਈ। ਅੱਛਾ
ਚਾਚੂ
ਹੋਰ ਵੀ ਵੀਰ ਜੀ ਆਏ।
ਭਰਾ ਬਣ ਕੇ ਰਾਤ ਨੂੰ ਲਾ ਲਿਓ, ਉਹ ਬਹੁਤ ਜ਼ਰੂਰੀ ਆ।
ਤਾਂ ਦੋਸਤੋ ਵਿਆਹ ਦਾ ਸਲਾਹ ਮਸ਼ਵਰਾ ਹੋ ਚੁੱਕਿਆ ਵਾ। ਮੇਰੇ ਕੱਪੜੇ ਗਏ ਸੀ ਸੀਕਰੇਟ ਨੇ, ਹੁਣ ਕਿਸੇ ਨੂੰ ਵੀ ਨਹੀਂ ਦੱਸ ਸਕਦੇ ਕੀ ਪਾਣਾ ਇਹਨਾਂ ਨੇ ਮੇਰੇ।
ਤੇਰੇ ਪਾਉਣਾ ਮੈਂ ਜੁੱਤੀਆਂ ਦਾ ਹਾਰ। ਵੈਸੇ ਮਨਿੰਦਰ, ਤੇਰੀ ਉਮਰ ਹੈਗੀ ਆ ਵਿਆਹ ਲਈ?
ਤੁਸੀਂ ਕਰਾਈ ਜਾਂਦੇ ਹੋ ਧੱਕੇ ਨਾਲ
ਨਹੀਂ, ਤੈਨੂੰ ਵਿਆਹ ਕੇ ਤੋਰਨਾ ਥੋੜੀ ਆ, ਰੋਈ ਜਾਂਦਾ ਵਾ। ਬਹੂ ਲੈ ਕੇ ਆਵਾਂਗੇ ਘਰੇ।
ਮੇਰੇ ਕੱਪੜੇ।
ਕੱਪੜੇ ਤੇਰੇ ਕੀ ਪਾਉਣੇ, ਕੁੜਤਾ ਪਜਾਮਾ ਪਾ ਲੈਣਾ ਵਾ, ਨਿੱਕਰ ਢੱਗਾ ਪਾ ਦਾਂਗੇ, ਦੇਖ ਲੈ।
ਜੈਸੇ ਸੀਕਰੇਟ ਆ ਕੀ ਪਾਵਾਂ?
ਭਰਾਵਾ, ਹੁਣ ਤਾਂ ਦੇਖੋ ਛੋਟੇ ਛੋਟੇ ਜਵਾਕ ਵਿਆਹ ਕਰਾਈ ਜਾਂਦੇ ਆ, ਦੇਖਿਓ ਨਿੱਕੇ ਨਿੱਕੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦੋਸਤੋ ਮੈਂ ਰੋਟੀ ਖਾਣਾ।
ਗਾਇਸ, ਕਿਤੇ ਇਹ ਨਾ ਸੋਚਿਓ ਵੀ ਸਾਡਾ ਧਿਆਨ ਇਕੱਲੇ ਵਿਆਹ 'ਚ ਹੀ ਹੁੰਦਾ ਵਾ, ਸਾਡਾ ਧਿਆਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੱਲ ਵੀ ਬਹੁਤ ਹੈ।
ਯੈਸ।
ਇਹ ਤਾਂ ਅਸੀਂ ਇੱਕ ਆ ਪਰ ਕਰ
ਹਾਂ ਅੰਦਰ ਚੱਲ ਚੱਲ ਆਪਦੇ ਕਮਰੇ। ਦੇਖ ਲਓ ਦੋਸਤੋ, ਮੇਰੇ ਕਮਰੇ 'ਚ ਵੜਨ ਨੂੰ ਫਿਰ ਚੱਕੇ ਨਾ ਮੇਰੇ ਕੰਬਲ 'ਚ। ਚੱਲ ਚੱਲ ਚੱਲ, ਠੰਡੇ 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 ਠੰਡੇ, ਆ ਜਾ ਆ ਜਾ, ਚੱਲ ਓਏ ਆ ਜਾ ਓਏ।
ਦਫਾ ਹੋ, ਨਹੀਂ ਜਾਂਦੀ।
ਦੋਸਤੋ
ਆਏ ਮਾੜਾ ਜਿਹਾ ਗੇਟ ਖੋਲੀ,
ਓਏ ਲਾਲੂ ਰੋਟੀ ਚੱਕ ਕੇ ਉਰੇ ਆ।
ਮੈਂ ਨਹੀਂ ਆਣਾ ਤੇਰੇ ਕੋਲ।
ਉਹ ਮੈਂ ਪੱਦ ਮਾਰਿਆ ਸੀ ਕੰਬਲ 'ਚ, ਮੈਂ ਤਾਂ ਕਹਿੰਦਾ ਸੀ
ਤੂੰ ਖਾ ਲਾ ਫਿਰ, ਤੂੰ ਵੀ ਸੌਂਗ ਲਾ।
ਤੈਨੂੰ ਸੰਘਾਊਂਗਾ ਮੈਂ। ਗਾਇਸ ਅੱਜ ਪਤਾ ਕਰਨ ਜਦ ਮੰਮਾ ਨੇ ਮੂੰਹ ਤੇ ਕੰਬਲ ਦਿੱਤਾ ਹੋਊਗਾ, ਆਪਾਂ ਪੱਦ ਮਾਰ ਕਰਕੇ ਭੱਜ ਜਾਣਾ।
ਖਾਣ ਪੀਣ ਲੱਗਿਆ ਨਹੀਂ, ਕੁੱਤਾ ਭੌਂਕਦਾ ਰਹਿੰਦਾ।
ਫਿਰ ਕੁੱਤੇ ਭੌਂਕਦੇ ਹੁੰਦੇ। ਓਏ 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 ਬਾਹਰ ਆ, ਬਾਹਰ ਛੇਤੀ।
ਕੀ ਹੋ ਗਿਆ?
ਉਹ ਚਾਲੂ ਮਟਰ ਸਬਜ਼ੀ ਦੇਖੀ ਪਈ ਹੋਈ।
ਹੁਣ ਬਹੁਤ ਭਰਾਮ ਦਾ ਕੁੱਤਾ
ਓਏ ਛੇਤੀ ਆ ਜਾ
ਮੈਂ ਤਾਂ ਨਹੀਂ ਆਈਦਾ, ਚੱਕ ਲੈ ਉੱਠ ਕੇ ਆਪੇ,
ਮੰਮਾ ਬਹਿ ਯਾਰ।
ਮੈਂ ਕੰਮ ਕਰਦੀ ਆਂ ਆਪਦਾ।
ਫਿਰ ਮੈਨੂੰ ਬੁਲਾਈ ਵੀ ਨਾ ਕਦੀ,
ਮੈਂ ਤੈਨੂੰ ਕੌਣ ਬੁਲਾਉਂਦਾ?
ਫਿਰ ਮੈਨੂੰ ਬੁਲਾਈ ਨਾ ਕਦੀ ਤੂੰ।
ਦੋਸਤੋ, ਆਪ ਹੀ ਸਬਜ਼ੀ ਚੱਕਣੀ ਪੈਂਦੀ ਮੇਰੀ, ਕਿਸੇ ਨੇ ਸੇਵਾ ਹੀ ਨਹੀਂ ਕਰਦਾ ਫਿਰ। ਉਹ ਭੈਣ ਦੇ ਰੀਤੇ ਵੀਰਾ ਰੀਤ, ਆਲੂ ਮਟਰ ਸਬਜ਼ੀ, ਇਹ ਆਲੂ ਮਟਰਾਂ ਦੀ ਸਬਜ਼ੀ ਕਿੱਥੇ ਗਈ? ਰੋਟੀ ਗਈ ਸਹੀ, ਮੈਂ ਸਬਜ਼ੀ ਖਾ ਕੇ ਭੁੱਖੇ ਭੈਣ ਦੇ ਵੀਰ ਤੇ।
ਬੰਦੇ ਆਲਰੇਡੀ ਮਿਰਚਾਂ ਬਹੁਤ ਜ਼ਿਆਦੇ ਆ।
ਕੋਈ ਨਾ। ਤਾਂ ਚਲੋ ਦੋਸਤੋ, ਆਪਾਂ ਹੁਣ ਦੇਖਦੇ ਹਾਂ ਵਿਆਹ ਦੇ ਕੱਲ ਕੀ ਚੱਲਦਾ।
ਮੈਂ ਕਿਹਾ
ਅੱਜ ਘਰ ਦੀ ਮੁਰੰਮਤ ਕਰਾਈ ਆਪਾਂ ਤੇ ਮਿਸਤਰੀ ਵੀਰੇ ਆਏ ਹੀ ਨਹੀਂ ਉਦੋਂ।
ਮਿਸਤਰੀ ਦਿਖਾਏ ਸੀ।
ਮਿਸਤਰੀ ਵੀਰੇ ਦੇ ਤੇ ਜਦੋਂ ਮੈਂ ਆਇਆ ਟੂਟੀ ਲੈ ਕੇ, ਉਹ ਤੋਂ ਚਲ ਗਏ ਸੀਗੇ। ਤਾਂ ਦੋਸਤੋ, ਘਰ ਦੀ ਮੁਰੰਮਤ ਕਰਾਈ ਤੇ ਫਿਰ ਇੱਕ ਕਰਾਇਆ ਆਪਾਂ ਅੱਜ ਕੱਪੜੇ ਸਿਲੈਕਟ ਕਰ ਲਏ ਆ, ਸ਼ਾਇਦ ਉਹ ਵੀ ਨਹੀਂ ਪਤਾ ਜਿਸ ਹੈਗੇ ਕਿ ਨਹੀਂ। ਤੇ ਇੱਕ ਆਪਣੇ ਹੋ ਗਿਆ ਬੰਦੇ ਬੰਦਾ ਦੋ ਸੌ ਹੋਣਾ ਦੋਸਤੋ,
ਬੰਦੇ ਗਿਣੇ ਅੱਜ ਬੰਦਾ ਸਾਢੇ ਦੋ ਸੌ ਹੋਣਾ ਵਾ। ਰਿਸ਼ਤੇਦਾਰ ਇੱਕ ਵਾਰੀ ਗਿਆ।
ਕੀ ਕਹਿ ਸਕਦੇ ਆ। ਤਾਂ ਚਲੋ ਦੋਸਤੋ, ਰਿਸ਼ਤੇਦਾਰ ਕੋਈ ਨਹੀਂ ਬੁਲਾਣਾ ਆਪਾਂ ਦੋਸਤੋ, ਰਿਸ਼ਤੇਦਾਰ ਬੈਨ ਆਨਲਾਈਨ ਆਰਡਰ ਕਰਕੇ ਖਾ ਲਿਓ ਦੋਸਤੋ ਜੋ ਖਾਣਾ ਹੋਇਆ। ਤੇ ਚਲੋ, ਲਾਈਕ ਕਮੈਂਟ ਸ਼ੇਅਰ ਕਰ ਦਿਓ। Love you to all, bye bye ਦੋਸਤੋ।